ਸਤਿ ਸ਼੍ਰੀ ਅਕਾਲ ਜੀ, welcome to Nimrat Creation. ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਤੁਹਾਡੇ ਲਈ ਆਪਾਂ ਪਿਓਰ ਗਲਾਸ ਟਿਸ਼ੂ ਦੇ ਵਿੱਚ ਮੈਚਿੰਗ ਸੂਟ ਲੈ ਕੇ ਆਏ ਜੀ। ਦਸ ਬ੍ਰਾਂਡ ਦੇ ਸੂਟ ਹੋਣਗੇ, ਬੜੀ ਪਿਆਰੀ ਕਲੈਕਸ਼ਨ ਹੈ ਤੇ ਵਿਦਆਊਟ ਦੁਪੱਟਾ ਸੂਟ ਹੈ। ਸੋਲਾਂ ਸੌ ਪ੍ਰਾਈਸ ਹੈ ਜੀ ਸੂਟਾਂ ਦਾ, ਸੋਲਾਂ ਸੌ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸਾਰੇ ਸੂਟ ਰਹਿਣਗੇ। ਤੇ ਜਿਹੜੇ ਕੋਰੀਅਰ ਚਾਰਜਿਸ ਹੈ, ਉਹ ਵਿੱਚ ਇਨਕਲੂਡ ਨਹੀਂ ਹੈਗੇ, ਉਹ ਤੁਸੀਂ ਅਲੱਗ ਤੋਂ ਪੁੱਛਣੇ ਹੁੰਦੇ ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ। ਪਹਿਲੇ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਰਾਜਪੁਰੇ ਹੈ ਜੀ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ। ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਸਕਦੇ ਹੋ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੇ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਜਿਵੇਂ ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਲੈਕ ਕਲਰ ਦੇ ਵਿੱਚ ਹੈ ਜੀ ਸੂਟ, ਬਹੁਤ ਪਿਆਰਾ ਅੰਬੀ ਵਾਲੇ ਪ੍ਰਿੰਟ ਦੇ ਵਿੱਚ, ਬਲੈਕ ਦੇ ਵਿੱਚ, ਬਲੈਕ ਬੇਸ ਹੈ ਤੇ ਪ੍ਰਿੰਟ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਪਿਆਰਾ। ਲਾਈਟ weight 'ਚ ਫਰਸੀ ਸਲਵਾਰ ਵਾਲੇ ਸੂਟ ਸਟਿਚ ਕਰਵਾ ਲਓ, ਬਹੁਤ ਸੋਹਣੇ ਪਿਓਰ ਗਲਾਸ ਟਿਸ਼ੂ ਦੇ ਵਿੱਚ ਸੂਟ ਹੈ, ਮੈਚਿੰਗ ਸੂਟ ਰਹਿਣਗੇ। ਪਹਿਲਾਂ ਆਪਾਂ ਆਲ ਓਵਰ ਵੀ ਲੈ ਕੇ ਆਏ ਸੀ, ਬਹੁਤ ਜਲਦੀ ਆਪਾਂ ਆਲ ਓਵਰ ਵੀ ਲਿਆਵਾਂਗੇ। ਜਿਨ੍ਹਾਂ ਨੂੰ ਆਲ ਓਵਰ ਸੂਟ ਚਾਹੀਦੇ ਆ, ਮੈਚਿੰਗ ਹੋਣਗੇ। ਨਾਲ ਇਹ ਸ਼ਰਟ ਆ ਗਈ ਢਾਈ ਮੀਟਰ ਦੀ, ਢਾਈ ਮੀਟਰ ਦੀ ਉਹ ਨਾਲ ਬਾਟਮ ਰਹੂਗੀ। ਡੇ ਨਾਈਟ ਪ੍ਰਿੰਟਿੰਗ ਦੇ ਵਿੱਚ ਹੈ ਜੀ, ਸੈਲਫ ਦੇ ਵਿੱਚ ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ ਸੂਟ, ਸੋਲਾਂ ਸੌ ਪ੍ਰਾਈਸ ਹੈ, ਸੋਲਾਂ ਸੌ ਪ੍ਰਾਈਸ ਦੇ ਨਾਲ। ਹੁਣ ਇਹਦੇ ਨਾਲ ਦੇ ਸੇਮ ਆਪਣੇ ਕੋਲ ਦੋ ਸੂਟ ਹੈਗੇ ਆ। ਕਈ ਵਾਰੀ ਇੱਕੇ ਘਰ ਦੇ ਵਿੱਚ ਆਪਾਂ ਦੋ ਸੂਟ ਲੈਣੇ ਹੁੰਦੇ ਆ ਤਾਂ ਵੀ ਬੈਨੀਫਿਟ ਹੈ। ਤੇ ਬਾਕੀ ਜੇ ਜਿਨ੍ਹਾਂ ਨੂੰ ਹੁੰਦਾ ਵੀ ਇਹਦੇ ਨਾਲ ਦਾ ਸੂਟ ਹੈ ਜਾਂ ਨਹੀਂ, ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ, ਕਿਉਂਕਿ ਆਪਣੇ ਕੋਲ ਸੇਮ ਦੋ ਸੂਟ ਹੈਗੇ ਆ ਇਹਦੇ ਵਿੱਚ। ਸੋਲਾਂ ਸੌ ਪ੍ਰਾਈਸ ਹੈ, ਸੋਲਾਂ ਸੌ ਪ੍ਰਾਈਸ ਦੇ ਨਾਲ ਸੂਟ ਹੈ ਜੀ ਅੱਜ। ਤੇ ਨੈਕਸਟ ਸੂਟ ਆ ਗਿਆ, ਬੜਾ ਪਿਆਰਾ, ਦੇਖੋ ਗਾਜਰੀ ਜਿਹਾ ਸ਼ੇਡ ਹੈ, ਬਹੁਤ ਸੋਹਣਾ ਜਿਹਾ ਰੰਗ ਹੈ ਸੂਟ ਦਾ। ਲੁੱਕ ਦੇ ਵਿੱਚ ਆ ਜਾਣਾ, ਪਿਓਰ ਗਲਾਸ ਟਿਸ਼ੂ ਦੇ ਵਿੱਚ ਸੂਟ।
ਇਹ ਲੁੱਕ ਆ ਜਾਣੀ ਹੈ। ਦੇਖੋ ਪ੍ਰਿੰਟ ਕਿੰਨਾ ਪਿਆਰਾ, ਬਹੁਤ ਸੋਹਣਾ ਕਲਰ ਬੜਾ ਪਿਆਰਾ। ਇਸੇ ਬੇਸ ਕਲਰ ਦਾ ਹੀ ਦੁਪੱਟਾ ਹੋਊਗਾ ਨਾਲ, ਬਹੁਤ ਸੋਹਣਾ ਲੱਗਣਾ, ਨਾਲ ਮੈਚਿੰਗ ਬਾਟਮ। ਇਹ ਲੁੱਕ ਆ ਜਾਣੀ। ਪਿਓਰ ਗਲਾਸ ਟਿਸ਼ੂ ਦਾ ਸੂਟ ਹੈ ਜੀ, ਦਸ ਬ੍ਰਾਂਡ ਦਾ, ਸੋਲਾਂ ਸੌ ਪ੍ਰਾਈਸ ਦੇ ਨਾਲ, ਸੋਲਾਂ ਸੌ ਪ੍ਰਾਈਸ ਹੈ ਜੀ ਸੂਟ ਦਾ। ਇਹਦੇ ਨਾਲ ਦਾ ਵੀ ਸੇਮ ਆਪਣੇ ਕੋਲ ਦੋ ਸੂਟ ਹੈਗੇ ਆ ਇਹ, ਜਿਨ੍ਹਾਂ ਨੂੰ ਦੋ ਸੂਟ ਲੈਣੇ ਤਾਂ ਤੁਸੀਂ ਦੋ ਸੂਟ ਵੀ ਪਰਚੇਜ਼ ਕਰ ਸਕਦੇ ਹੋ। ਦੇਖੋ ਕਿੰਨਾ ਪਿਆਰਾ ਸੂਟ, ਸੋਲਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ, ਬਹੁਤ ਸੋਹਣਾ ਗ੍ਰੀਨਿਸ਼ ਜਿਹਾ ਕਲਰ ਹੈ, ਨਾਲ ਬਾਟਮ ਹੈ ਜੀ ਮੈਚਿੰਗ, ਮੈਚਿੰਗ ਬਾਟਮ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਬਹੁਤ ਸੋਹਣਾ ਪ੍ਰਿੰਟ ਹੈ, ਕਲਰ ਬਹੁਤ ਸੋਹਣਾ ਸੋਬਰ ਜਿਹਾ ਕਲਰ ਹੈ ਵਾਲੇ ਸੂਟ ਦਾ, ਨਾਲ ਹੈਗੀ ਹੈ ਮੈਚਿੰਗ ਬਾਟਮ। ਇਹ ਲੁੱਕ ਆ ਜਾਣੀ ਹੈ। ਸੋਲਾਂ ਸੌ ਪ੍ਰਾਈਸ ਹੈ ਜੀ, ਵਿਦਆਊਟ ਦੁਪੱਟਾ, ਪਿਓਰ ਗਲਾਸ ਟਿਸ਼ੂ ਦੇ ਵਿੱਚ। ਇਹ ਵੀ ਸੂਟ ਦੇ ਨਾਲ ਦੇ ਆਪਣੇ ਕੋਲ ਦੋ ਸੂਟ ਹੈਗੇ ਆ ਸੇਮ ਦੇ ਵਿੱਚ, ਸੋਲਾਂ ਸੌ ਪ੍ਰਾਈਸ ਦੇ ਨਾਲ, ਸੋਲਾਂ ਸੌ ਪ੍ਰਾਈਸ ਹੈ ਸੂਟਾਂ ਦਾ। ਇਹ ਵਾਲੇ ਪ੍ਰਿੰਟ ਦੇ ਵਿੱਚ ਆਪਣੇ ਕੋਲ ਇੱਕ ਕਲਰ ਹੋਰ ਹੈ, ਦੇਖੋ ਬੜਾ ਸੋਹਣਾ ਮਹਿੰਦੀ ਕਲਰ ਹੈ, ਸੇਮ ਦੇ ਵਿੱਚ ਮੈਚਿੰਗ ਸੂਟ ਹੈ ਜੀ ਅੱਜ ਦੇ ਆਪਣੇ ਪਿਓਰ ਗਲਾਸ ਟਿਸ਼ੂ ਦੇ ਵਿੱਚ। ਇਹ ਲੁੱਕ ਆ ਜਾਣੀ, ਬਹੁਤ ਸੋਹਣਾ ਪ੍ਰਿੰਟ ਹੈ ਤੇ ਨਾਲ ਮੈਚਿੰਗ ਬਾਟਮ ਰਹੂਗੀ। ਸੋਲਾਂ ਸੌ ਪ੍ਰਾਈਸ ਦੇ ਨਾਲ, ਸੋਲਾਂ ਸੌ ਪ੍ਰਾਈਸ ਹੈ। ਇਹਦੇ ਵਿੱਚ ਸੇਮ ਦੇ ਵਿੱਚ ਇੱਕ ਸੂਟ ਹੋਰ ਹੈਗਾ ਆਪਣੇ ਕੋਲ ਸੋਲਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਬਹੁਤ ਸੋਹਣਾ ਪਿੰਕ ਕਲਰ ਦੇ ਵਿੱਚ ਹੈ, ਬਹੁਤ ਸੋਹਣਾ ਜਿਹਾ ਪਿੰਕ ਕਲਰ ਹੈ ਸੂਟ ਦਾ, ਵਿਦਆਊਟ ਦੁਪੱਟਾ ਸੂਟ ਹੈ ਜੀ ਗਲਾਸ ਟਿਸ਼ੂ ਦੇ ਵਿੱਚ, ਬਹੁਤ ਪਿਆਰਾ ਪ੍ਰਿੰਟ ਹੈ, ਮੈਚਿੰਗ ਬਾਟਮ। ਇਹ ਲੁੱਕ ਆ ਜਾਣੀ, ਕਿੰਨਾ ਪਿਆਰਾ, ਬਹੁਤ ਸੋਹਣਾ ਕਲਰ ਹੈ ਜੀ ਇਹ ਵਾਲੇ ਸੂਟ ਦਾ। ਇਹ ਸਿੰਗਲ ਹੀ ਹੈ ਸੂਟ, ਸੋਲਾਂ ਸੌ ਪ੍ਰਾਈਸ ਦੇ ਨਾਲ, ਸੋਲਾਂ ਸੌ ਪ੍ਰਾਈਸ ਹੈ ਜੀ ਇਹਦੇ ਵਿੱਚ। ਨੈਕਸਟ ਆ ਗਿਆ ਬੜਾ ਸੋਹਣਾ ਪ੍ਰਿੰਟ, ਬੜਾ ਸੋਹਣਾ ਗੋਲਡਨ ਬਰਾਊਨ ਜਿਹਾ ਕਲਰ ਹੈ ਸੂਟ ਦਾ, ਡਾਰਕ ਗੋਲਡਨ ਕਲਰ। ਬੜਾ ਪਿਆਰਾ ਸਰਦਾਰੀ ਸੂਟ ਹੈ, ਜਿਵੇਂ ਥੋੜਾ ਜਿਹਾ ਪ੍ਰਿੰਟ ਹੈਗਾ, ਜਿਵੇਂ ਮੰਮੀਆਂ ਨੂੰ ਪਸੰਦ ਹੁੰਦਾ ਉਵੇਂ ਦਾ ਪ੍ਰਿੰਟ ਹੈ ਸੂਟ ਦਾ। ਇਹ ਲੁੱਕ ਆ ਗਈ, ਦੇਖੋ ਕਿੰਨਾ ਪਿਆਰਾ ਕਲਰ ਕੰਬੀਨੇਸ਼ਨ, ਬਹੁਤ ਸੋਹਣਾ ਸੋਬਰ ਪ੍ਰਿੰਟ ਹੈ ਪਿਓਰ ਗਲਾਸ ਟਿਸ਼ੂ ਦੇ ਵਿੱਚ, ਮੈਚਿੰਗ ਬਾਟਮ। ਇਹ ਲੁੱਕ ਇਹ ਲੁੱਕ ਦੇ ਵਿੱਚ ਆ ਗਈ। ਵਿਦਆਊਟ ਦੁਪੱਟਾ ਸੂਟ ਹੈ, ਇਸ ਦੇ ਨਾਲ ਜਿਹੜੇ ਮਰਜ਼ੀ ਸਟੱਫ ਦਾ ਤੁਸੀਂ ਦੁਪੱਟਾ ਲਾ ਸਕਦੇ ਹੋ। ਇਸ ਦੇ ਨਾਲ ਦਾ ਵੀ ਆਪਣੇ ਕੋਲ ਸੇਮ ਇੱਕ ਸੂਟ ਹੋਰ ਹੈਗਾ, ਜਿਵੇਂ ਦੋ ਸੂਟ ਤੁਸੀਂ ਲੈਣੇ ਆ ਤਾਂ ਤੁਸੀਂ ਆਰਾਮ ਨਾਲ ਲੈ ਸਕਦੇ ਹੋ। ਨੈਕਸਟ ਸੂਟ ਆ ਗਿਆ, ਬਹੁਤ ਪਿਆਰਾ ਫਲਾਵਰ ਪ੍ਰਿੰਟਿੰਗ ਤੋਂ ਹਟ ਕੇ ਬੜਾ ਸੋਹਣਾ ਪੱਤਿਆਂ ਜਿਹਾ ਵਾਲਾ ਪ੍ਰਿੰਟ ਹੈ। ਇਹ ਵੀ ਪਿੰਕ ਕਲਰ ਹੈ ਸੂਟ ਦਾ। ਇਹ ਲੁੱਕ ਆ ਜਾਣੀ, ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਬਹੁਤ ਪਿਆਰਾ ਕਲਰ, ਪਿਓਰ ਗਲਾਸ ਟਿਸ਼ੂ ਦੀ ਸ਼ਰਟ ਹੈ, ਨਾਲ ਮੈਚਿੰਗ ਬਾਟਮ ਪਿਓਰ ਮਸਲੀਨ ਦੀ। ਇਹ ਲੁੱਕ ਆ ਜਾਣੀ। ਸੋਲਾਂ ਸੌ ਪ੍ਰਾਈਸ ਹੈ ਜੀ, ਸੋਲਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਇਹ ਸੇਮ ਦੇ ਵਿੱਚ ਹੀ ਹੈ, ਯੈਲੋ ਕਲਰ, ਬੜਾ ਸੋਹਣਾ ਬ੍ਰਾਈਟ ਜਿਹਾ ਯੈਲੋ ਕਲਰ ਹੈ। ਇਹ ਲੁੱਕ ਆ ਗਈ ਸ਼ਰਟ ਦੀ, ਦੇਖੋ ਪਿਓਰ ਗਲਾਸ ਟਿਸ਼ੂ ਦੇ ਵਿੱਚ ਹੈ ਸ਼ਰਟ, ਨਾਲ ਮੈਚਿੰਗ ਬਾਟਮ। ਇਹ ਆ ਮੈਚਿੰਗ, ਇਹ ਲੁੱਕ ਆ ਗਈ, ਕਿੰਨਾ ਪਿਆਰਾ ਸੂਟ। ਸੋਲਾਂ ਸੌ ਪ੍ਰਾਈਸ ਹੈ ਜੀ, ਗਲਾਸ ਟਿਸ਼ੂ ਦੇ ਵਿੱਚ ਸੂਟ ਸੋਲਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਬੜਾ ਸੋਹਣਾ ਫਲਾਵਰ ਪ੍ਰਿੰਟਿੰਗ ਦੇ ਵਿੱਚ ਗ੍ਰੇ ਕਲਰ ਦੇ ਵਿੱਚ ਹੈ ਜੀ ਇਹ ਵਾਲਾ ਸੂਟ, ਲਾਈਟ ਗ੍ਰੇ ਕਲਰ ਹੈ। ਪ੍ਰਿੰਟ ਦੇਖੋ ਸੂਟ ਦਾ, ਬਹੁਤ ਸੋਹਣਾ ਪ੍ਰਿੰਟ ਹੈ ਇਹ ਵਾਲੇ ਸੂਟ ਦਾ, ਪਿਆਰੀ ਪ੍ਰਿੰਟਿੰਗ। ਬੇਸ ਹੈ ਜਿਹੜਾ ਗ੍ਰੇ ਕਲਰ ਹੈ ਤੇ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਪ੍ਰਿੰਟ ਹੈ ਤੇ ਨਾਲ ਗ੍ਰੇ ਕਲਰ ਦੀ ਉਹ ਮੈਚਿੰਗ ਬਾਟਮ ਹੈ। ਇਹ ਲੁੱਕ ਆ ਜਾਣੀ। ਇਹਦੇ ਨਾਲ ਤੁਸੀਂ ਗ੍ਰੇ ਕਲਰ ਦਾ ਦੁਪੱਟਾ ਲੈ ਕੇ ਨਾਲ ਗਾਜਰੀ ਰੰਗ ਦੀ ਲੇਸ ਵਗੈਰਾ ਲਗਵਾ ਲਓਗੇ, ਬਹੁਤ ਪਿਆਰੀ ਲੁੱਕ ਆ ਜਾਣੀ। ਸੋਲਾਂ ਸੌ ਪ੍ਰਾਈਸ ਹੈ, ਸੋਲਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਯੈਲੋ ਕਲਰ ਦੇ ਵਿੱਚ, ਬਹੁਤ ਸੋਹਣਾ ਜਿਹਾ ਯੈਲੋ ਕਲਰ ਹੈ, ਸੈਲਫ ਦੇ ਵਿੱਚ ਮੈਚਿੰਗ ਬਾਟਮਸ ਰਹਿਣਗੀਆਂ। ਇਹ ਲੁੱਕ ਆ ਗਈ ਸ਼ਰਟ ਦੀ, ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ, ਦੇਖੋ ਕਿੰਨਾ ਸੋਹਣਾ। ਜਿਹਨਾਂ ਨੂੰ ਜ਼ਿਆਦਾ ਵੱਡਾ ਪ੍ਰਿੰਟ ਨਹੀਂ ਪਸੰਦ, ਇਹ ਵਾਲੇ ਸੂਟ ਦਾ ਪ੍ਰਿੰਟ ਸਭ ਤੋਂ ਹਟ ਕੇ ਹੈ, ਬਹੁਤ ਸੋਹਣਾ ਲਾਈਟ ਜਿਹਾ ਪ੍ਰਿੰਟ ਹੈ ਤੇ ਨਾਲ ਮੈਚਿੰਗ ਬਾਟਮ ਰਹੂਗੀ। ਸੋਲਾਂ ਸੌ ਪ੍ਰਾਈਸ ਦੇ ਨਾਲ, ਸੋਲਾਂ ਸੌ ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਿਆ, ਬਹੁਤ ਹੀ ਪਿਆਰਾ। ਇਹ ਦੇਖੋ, ਬੜਾ ਸੋਹਣਾ ਕਲਰ ਹੈ ਸੂਟ ਦਾ, ਬਦਾਮੀ ਜਿਹੀ ਟੋਨ ਤੇ ਹੈ, ਅਲੱਗ ਜਿਹਾ ਸ਼ੇਡ ਹੈ। ਪ੍ਰਿੰਟ ਦੇਖੋ, ਇਹ ਸੂਟ ਦੀ ਫਿਟਿੰਗ ਵੀ ਬਹੁਤ ਸੋਹਣੀ ਆਉਂਦੀ ਹੈ ਤੇ ਲਾਈਟ weight ਦੇ ਵਿੱਚ ਹੈ ਜੀ ਸੂਟ। ਇਹ ਬਿਲਕੁਲ ਲਾਈਟ weight ਹੈਗਾ ਇਹਨਾਂ ਦਾ। ਜਦੋਂ ਸਟਿਚ ਹੋਣੇ, ਜਿਵੇਂ ਲਾਈਨਿੰਗ ਲੱਗ ਕੇ ਸੂਟ ਬਣਨਾ ਪੂਰਾ, ਤੇ ਪਰ ਫਿਟਿੰਗ ਬਹੁਤ ਸੋਹਣੀ ਆਉਣੀ ਹੈ। ਇਹਨਾਂ ਨੂੰ ਗਰਮੀ ਸਰਦੀ ਦੋਨੋਂ ਮੌਸਮ 'ਚ ਆਪਾਂ ਵੀਅਰ ਕਰ ਸਕਦੇ ਹਾਂ ਕਿ ਲਾਈਨਿੰਗ ਵਾਲੇ ਸੂਟ ਨੂੰ। ਇਹ ਆ ਜਾਣੀ ਸ਼ਰਟ ਤੇ ਨਾਲ ਮੈਚਿੰਗ ਬਾਟਮ ਹੈ। ਦੇਖੋ ਕਿੰਨੀ ਪਿਆਰੀ ਸੇਮ ਦੇ ਵਿੱਚ ਇਹ ਲੁੱਕ ਆ ਜਾਣੀ। ਬੜਾ ਪਿਆਰੇ ਵੀ ਸਰਦਾਰੀ ਰੰਗ ਹੈ। ਇਹਦੇ ਨਾਲ ਤੁਸੀਂ ਹਾਫ ਪਿਓਰ ਦਾ ਦੁਪੱਟਾ ਵੀ ਲੈ ਸਕਦੇ ਹੋ, ਚਨੌਨ ਦਾ, ਔਰਗੈਂਜ਼ਾ ਦਾ, ਜਿਵੇਂ ਦਾ ਮਰਜ਼ੀ ਜਿਨ੍ਹਾਂ ਨੂੰ ਪਸੰਦ ਹੈ ਉਵੇਂ ਦਾ ਤੁਸੀਂ ਦੁਪੱਟਾ ਡਾਈ ਕਰਾ ਸਕਦੇ ਹੋ। ਬਹੁਤ ਪਿਆਰੀ ਲੁੱਕ ਆਣੀ ਹੈ। ਸੋਲਾਂ ਸੌ ਪ੍ਰਾਈਸ ਹੈ ਜੀ ਅੱਜ ਦੇ ਇਹਨਾਂ ਸੂਟਾਂ ਦਾ। ਪਿਓਰ ਗਲਾਸ ਟਿਸ਼ੂ ਦੇ ਵਿੱਚ ਮੈਂ ਤੁਹਾਨੂੰ ਸੂਟ ਦਿਖਾਇਆ ਤੇ ਸੋਲਾਂ ਸੌ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.